ਪੰਜਾਬ ਸਰਕਾਰ ਨੇ Asia ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੇ ਆੜ੍ਹਤੀਆਂ ਤੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ। ਕਰੋਨਾ ਸਮੇਂ ਤੋਂ ਖੰਨਾ ਮੰਡੀ ਦਾ ਹਿੱਸਾ ਰਾਹੌਣ ਮੰਡੀ ਨੂੰ ਯਾਰਡ ਬਣਾ ਦਿੱਤਾ ਗਿਆ ਸੀ, ਜਿਸ ਕਰਕੇ ਆਨਲਾਈਨ ਪ੍ਰਕਿਰਿਆ ਵਿੱਚ ਬਹੁਤ ਮੁਸ਼ਕਿਲਾਂ ਆ ਰਹੀਆਂ ਸਨ। ਹੁਣ ਸਰਕਾਰ ਨੇ ਰਾਹੌਣ ਨੂੰ ਮੰਡੀ ਯਾਰਡ ਐਲਾਨ ਦਿੱਤਾ ਹੈ, ਜਿਸ ਨਾਲ ਇੱਥੇ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਤੇ ਕੁਝ ਹੀ ਘੰਟਿਆਂ ਵਿੱਚ 50,000 ਤੋਂ ਵੱਧ ਬੋਰੀਆਂ ਝੋਨਾ ਖਰੀਦ ਲਿਆ ਗਿਆ। ਆੜ੍ਹਤੀਆ ਐਸੋਸੀਏਸ਼ਨ ਖੰਨਾ ਦੇ ਪ੍ਰਧਾਨ ਹਰਬੰਸ ਸਿੰਘ ਰੋਸ਼ਾ ਨੇ ਕਿਹਾ ਕਿ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਦੇ ਯਤਨਾਂ ਸਦਕਾ ਇਹ ਮੰਗ ਪੂਰੀ ਹੋਈ ਹੈ, ਜਿਸ ਨਾਲ ਬਹੁਤ ਰਾਹਤ ਮਿਲੇਗੀ।
ਹਾਂ ਜੀ, ਇਹ ਕੱਲ੍ਹ ਕੀ ਕੀਤਾ ਹੈ, ਕੱਲ੍ਹ ਤੱਕ ਰਾਹੌਣ ਮੰਡੀ ਪੋਰਟਲ ਤੇ ਬੋਲਦੀ ਨਹੀਂ ਸੀਗੀ ਤੇ ਸਾਡੇ ਮੰਤਰੀ ਸਰਦਾਰ ਤਰਨ ਸਿੰਘ ਸੋਹਣ ਜੀ ਦੀ ਮਿਹਨਤ ਸਦਕਾ ਇਹ ਸਾਡਾ ਇਹ ਕੰਮ ਮੰਡੀ ਦਾ ਰਾਹੌਣ ਏ ਪਾਰਟ ਬੀ ਪਾਰਟ ਦਾ ਕੱਲ੍ਹ ਸ਼ੁਰੂ ਹੋ ਗਿਆ, ਚਾਲੂ ਹੋ ਗਿਆ। ਇਹ ਸਾਰਾ ਕੁਛ ਉਹਨਾਂ ਨੇ ਕਰਾ ਕੇ ਦਿੱਤਾ ਹੈ, ਮੰਤਰੀ ਸਾਹਿਬ ਨੇ। ਤੇ ਕੱਲ੍ਹ ਸਾਡੀ ਇਹ ਰਾਹੌਣ ਮੰਡੀ ਵੀ ਕਾਫੀ ਖਰੀਦ ਹੋਈ ਤੇ ਅੱਜ ਮੈਂ ਮੰਡੀ ਦਾ ਦੌਰਾ ਕਰਕੇ ਆਇਆ ਸਾਰੀ ਦਾ, ਇੱਧਰ ਵੀ ਕੀਤਾ, ਉੱਧਰ ਰਾਹੌਣ ਮੰਡੀ ਵੀ ਗਿਆ। ਅੱਜ ਮਾਲ ਬਹੁਤ ਵਧੀਆ ਮਾਲ, ਸੁੱਕੇ ਮਾਲ ਆਏ ਹੋਏ ਨੇ ਤੇ ਖਰੀਦ ਲਗਭਗ ਅੱਜ ਸਾਰੀ ਮੰਡੀ ਦੀ ਸਾਰੀ ਹੋ ਜੂਗੀ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਜਿਹੜੇ ਬਿੱਲ ਗਏ ਨੇ, ਅੱਜ ਉਹਦੀ ਪਰਚੇਜ ਗੱਲ ਵੀ ਅੱਜ ਉਹਦੇ ਬਿੱਲ ਚਲੇ ਗਏ ਵੀ ਉਹਦੀ ਪੇਮੈਂਟ ਕੱਲ੍ਹ ਨੂੰ ਕਿਸਾਨਾਂ ਦੇ ਖਾਤੇ ਦੇ ਵਿੱਚ 3 ਵਜੇ ਤੱਕ ਉਹਨਾਂ ਦੇ ਆ ਜਾਊਗੀ। ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ, ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪੂਰੇ ਇੰਤਜ਼ਾਮ ਨੇ, ਚਾਹੇ ਉਹ ਮਾਰਕੀਟ ਕਮੇਟੀ ਦੇ ਚੇਅਰ ਬੜਾ ਮੰਡੀ ਬੋਰਡ ਦੇ ਚੇਅਰਮੈਨ ਸਰ ਭੱਟ ਸਾਹਿਬ ਹੋਣ, ਚਾਹੇ ਆਪਣਾ ਸਰਕਾਰ ਵੱਲੋਂ ਹੋਵੇ, ਚਾਹੇ ਫੂਡ ਏਜੰਸੀਆਂ ਵੱਲੋਂ ਹੋਵੇ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਤੇ ਰੂਟੀਨ ਦੇ ਕੰਮ ਵਿੱਚ ਕੰਮ ਚੱਲੂਗਾ। ਪਹਿਲਾਂ ਅੱਜ ਤੋਂ 3.5 ਸਾਲ ਪਹਿਲਾਂ ਤੇ ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਬਣੀ ਹੈ ਤੇ ਅੱਜ ਹੁਣ ਇਹ ਅੱਠਵਾਂ ਸੀਜ਼ਨ ਹੈ ਤੇ ਜਿਸ ਤਰ੍ਹਾਂ ਪਹਿਲਾਂ ਸੱਤ ਸੀਜ਼ਨ ਬਹੁਤ ਵਧੀਆ ਤਰੀਕੇ ਨਾਲ ਬਤੀਤ ਹੋਏ ਨੇ, ਲੰਘੇ ਨੇ ਤੇ ਕਿਸਾਨ ਨੂੰ ਕੋਈ ਤਕਲੀਫ ਨਹੀਂ ਆਈ, ਨਾ ਕੋਈ ਆੜ੍ਹਤੀਏ ਨੂੰ ਤੇ ਨਾ ਕਿਸੇ ਮਜ਼ਦੂਰ ਨੂੰ, ਵੀ ਪੇਮੈਂਟ ਦੀ ਹੋਵੇ, ਚਾਹੇ ਉਹ ਆਪਣਾ ਲਿਫਟਿੰਗ ਦੀ ਹੋਵੇ। ਤੇ ਤੁਸੀਂ ਹੈਰਾਨ ਮੰਨ ਲਓਗੇ ਵੀ ਕੱਲ੍ਹ ਜਿਹੜਾ ਪਰਚੇਜ ਇੱਥੇ ਮਾਲ ਹੋਇਆ ਹੈ ਖੰਨਾ ਮੰਡੀ ਦੇ ਵਿੱਚ, ਲਗਭਗ ਉਹ ਅੱਜ ਸ਼ਾਮ ਤੱਕ ਉਹਦੀ ਜਿਹੜੀ ਰਿਪੋਰਟ ਆਊਗੀ, ਨਿਲ ਆਊਗੀ, ਲਿਫਟਿੰਗ 90% ਜਿਹੜੀ ਲਿਫਟਿੰਗ ਹੈ ਇਹ ਖੰਨੇ ਮੰਡੀ ਦੀ ਹੋ ਚੁੱਕੀ ਹੋਊਗੀ ਅੱਜ ਸ਼ਾਮ ਤੱਕ।
ਰਾਹੌਣ ਮੰਡੀ ਦੀ ਜਿਹੜੀ ਆ ਪੋਰਟਲ ਤੇ ਚੜ੍ਹਨ ਨਾਲ ਜਿਹੜੀ ਆ ਕਿੰਨੀ ਕੁ ਰਾਹਤ ਮਿਲਦੀ ਹੈ?
ਇਹ ਕਿਉਂਕਿ ਇਹ ਜਿਹੜੀ ਰਾਹੌਣ ਮੰਡੀ ਹੈ, ਵੈਸੇ ਉਹ ਨਾਂ ਹੈ ਉਹ ਪਿੰਡ ਰਾਹੌਣ ਕਰਕੇ ਰਾਹੌਣ ਮੰਡੀ ਕਹੀ ਜਾਂਦੀ ਹੈ। ਇਹ ਜਿਹੜਾ ਸਾਡੀ ਮੇਨ ਮੰਡੀ ਹੈ, ਇਹਦੇ ਹੀ ਇੱਕ ਇਹਦੀ ਇੱਕ ਬ੍ਰਾਂਚ ਆ, ਉਹ ਆਏ ਵੀ ਦੁਕਾਨਾਂ ਇੱਧਰ ਨੇ, ਉਹ ਸਾਡੇ ਉੱਧਰ ਫੜਦੇ ਯਾਰਡ ਨੇ। ਤੇ ਜਿਹੜੇ ਵੱਧ ਫਸਲ ਜਿਹੜੀ ਆਉਂਦੀ ਹੈ।
ਆਪਣਾ ਕਿਸਾਨਾਂ ਦੀ ਵੱਧ ਆੜ੍ਹਤੀ ਉੱਧਰ ਨੇ, ਇੱਧਰ ਘੱਟ ਨੇ। ਇਹ ਦੋ ਹਿੱਸੇ ਫਸਲ ਉੱਧਰ ਆਉਂਦੀ ਹੈ, ਇੱਕ ਹਿੱਸਾ ਇੱਧਰ ਆਉਂਦੀ ਹੈ। ਤੇ ਇਸ ਕਰਕੇ ਕੱਲ੍ਹ ਫਿਰ ਅੱਜ ਮੈਨੂੰ ਲੱਗਦਾ ਵੀ ਲਗਭਗ ਮੰਡੀ ਦੇ ਵਿੱਚ ਕਾਫੀ ਇਹ ਵੀ ਘੱਟੋ ਘੱਟ 50,000 ਕੱਟਾ ਅੱਜ ਲਿਖਿਆ ਜਾਊਗਾ ਤੇ ਜਿਹਦੀ ਕਿ ਪੇਮੈਂਟ ਕੱਲ੍ਹ ਨੂੰ ਸਾਰੀ ਕਿਸਾਨ ਦੇ ਖਾਤੇ 'ਚ ਪਊ।
ਇਹਦੇ 'ਚ ਜਿਹੜਾ ਰਹਾਉਣ ਮੰਡੀ ਦਾ ਇਸ਼ੂ ਸੀ, ਇਹ ਕਰੋਨਾ ਦੇ ਟਾਈਮ ਤੋਂ 19-20 ਤੋਂ ਇਹ ਚੱਲਿਆ ਆ ਰਿਹਾ ਸੀ। ਇਹਨੂੰ ਟੈਂਪਰੇਰੀ ਯਾਰਡ ਘੋਸ਼ਿਤ ਕੀਤਾ ਸੀ, ਜਿਹਨੂੰ ਹੁਣ ਸਾਡੇ ਹਲਕੇ ਦੇ ਐਮਐਲਏ ਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸੋਹਣ ਦੇ ਯਤਨਾਂ ਸਦਕਾ ਕੱਲ੍ਹ ਹੀ ਜਾ ਕੇ ਫਾਈਲ ਪੁੱਟ ਅਪ ਕਰਕੇ ਡਾਇਰੈਕਟਰ ਫੂਡ ਤੋਂ, ਸੈਕਟਰੀ ਮੰਡੀ ਬੋਰਡ ਤੋਂ ਨੋਟੀਫਿਕੇਸ਼ਨ ਕਰਾ ਕੇ ਇਹਨੂੰ ਟੈਂਪਰੇਰੀ ਯਾਰਡ ਨੂੰ ਮੰਡੀ ਯਾਰਡ ਘੋਸ਼ਿਤ ਕਰਤਾ, ਜਿਹੜੀ ਪਰਮਾਨੈਂਟ ਮਸਲਾ ਹੱਲ ਹੋ ਗਿਆ। ਨਹੀਂ, ਹਰ ਸਾਲ ਸਾਨੂੰ ਇੱਕ ਦਿੱਕਤ ਆਉਂਦੀ ਸੀ, ਇੱਥੇ ਪਰਚੇਜ ਸ਼ੁਰੂ ਕਰਨ ਨੂੰ ਵੀ ਲੇਟ ਹੁੰਦਾ ਸੀ ਕੰਮ, ਤੇ ਉਸ ਤੋਂ ਬਾਅਦ ਕਈ ਵਾਰ ਸਰਕਾਰ ਵੱਲੋਂ ਖਰੀਦ ਬੰਦ ਹੋ ਜਾਂਦੀ ਸੀ, ਜਿਵੇਂ ਕਣਕ ਦੀ ਖਰੀਦ ਕੋਈ ਟਾਈਮ ਹੁੰਦਾ ਬਾਉਂਡ, ਉਦੋਂ ਬੰਦ ਕਰ ਦਿੰਦੇ ਸੀ। ਉਸ ਟਾਈਮ ਵੀ ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਮੁਸ਼ਕਲ ਆਉਂਦੀ ਸੀ, ਉਹ ਖਰੀਦ ਬੰਦ ਹੋ ਜਾਂਦੀ ਸੀ, ਸਾਨੂੰ ਅੰਦਰ ਲੈ ਕੇ ਮਾਲ ਵੇਚਣਾ ਪੈਂਦਾ ਸੀ।
ਤੇ ਹੁਣ ਸਰ ਜਿਹੜਾ ਉੱਥੇ ਖਰੀਦ ਸ਼ੁਰੂ ਕਰਤੀ?
ਉੱਥੇ ਕੱਲ੍ਹ ਹੀ ਖਰੀਦ ਸ਼ੁਰੂ ਹੋ ਗਈ ਆ। ਕੱਲ੍ਹ ਦੇ ਕੱਲ੍ਹ ਹੀ ਕਰੀਬ 56,000 ਕੱਟਾ ਬੋਰੀ ਉੱਥੋਂ ਖਰੀਦ ਹੋ ਚੁੱਕੀ ਆ, ਤੇ ਜਿਹਨੂੰ ਆਪਾਂ 20,000, 21,000 ਕੁਆਂਟਲ ਕਹਿ ਸਕਦੇ ਹਾਂ। ਤੇ ਹੁਣ ਤੱਕ ਟੋਟਲ ਕੱਲ੍ਹ ਦੀ ਖਰੀਦ 1,60,000 ਕੱਟੇ ਦੀ ਖਰੀਦ ਹੈ ਕੱਲ੍ਹ ਖੰਨਾ ਮੰਡੀ ਦੀ, ਜੋ ਬੜੀ
ਕਿੰਨੀ ਕੁ ਰਾਹਤ ਮਿਲੂਗੀ ਇਹਦੇ ਨਾਲ ਕਿਸਾਨਾਂ ਨੂੰ?
ਇਹਨਾਂ ਨੂੰ ਬਹੁਤ ਰਾਹਤ ਮਿਲੂਗੀ ਜੀ। ਜਿਹੜਾ ਹੁਣ ਤੱਕ ਉੱਥੇ ਮਾਲ ਰੁਕਿਆ ਪਿਆ ਸੀ, ਉਹ ਰਾਤ ਦੀ ਖਰੀਦ ਸ਼ੁਰੂ ਹੋਣ ਕਰਕੇ ਸਾਰੇ ਆੜ੍ਹਤੀ ਖੁਸ਼ ਨੇ, ਕਿਸਾਨ ਭਰਾ ਖੁਸ਼ ਨੇ। ਉਹ ਨਾਲ ਦੀ ਨਾਲ ਮਾਲ ਆਊਗਾ, ਨਾਲ ਦੀ ਨਾਲ ਤੁਰੀ ਜਾਊਗਾ, ਕਿਸੇ ਕਿਸਾਨ ਨੂੰ ਰਾਤ ਨਹੀਂ ਕੱਟਣੀ ਪੈਣੀ, ਸਭ ਸੌਖੇ ਰਹਿਣਗੇ ਆੜ੍ਹਤੀ ਵੀ, ਕਿਸਾਨ ਭਰਾ।